ਦੇਖੋ, ਇਹਨਾਂ ਨੇ ਵਾਅਦਾ ਕੀਤਾ ਸੀ MSP ਦੇਣ ਦਾ, ਇਹਨਾਂ ਨੂੰ ਦੇਣੀ ਚਾਹੀਦੀ ਆ। ਬਜਟ ਦੇ ਵਿੱਚ ਇਹਨਾਂ ਨੂੰ MSP ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ ਦੋ ਸਾਲ ਲੰਘ ਗਏ, ਜਿਹੜਾ ਉਹ ਹਜ਼ਾਰ ਰੁਪਇਆ ਦਿੱਤਾ ਨਹੀਂ ਗਿਆ। ਤੇ ਮੈਂ ਤਾਂ ਕਹਿੰਦਾ ਵੀ ਜਦੋਂ ਤੋਂ ਸਰਕਾਰ ਬਣੀ ਉਦੋਂ ਤੋਂ ਹੀ ਦੇਣਾ ਬਣਦਾ ਵਾ। ਅੱਜ
ਇਆਲੀ ਸਾਹਿਬ, ਕਾਂਗਰਸ ਸਰਕਾਰ ਨੇ ਹਿਮਾਚਲ ਚ ਕਰਤਾ ਪੰਦਰਾਂ ਸੌ ਰੁਪਏ ਐਲਾਨ, ਕਹਿੰਦੇ ਇੱਕ ਅਪ੍ਰੈਲ ਤੋਂ ਦੇ ਦਾਂਗੇ, ਤੇ ਇੱਥੇ ਫਿਰ ਪੰਜਾਬ
ਅਯਾਲੀ ਸਰ,
ਨਹੀਂ, ਦੇਖਦੇ ਅੱਜ ਹੁਣ ਬਜਟ 'ਚ ਪਤਾ ਲੱਗੂ,
ਸਰਕਾਰ ਤੋਂ ਕਿੰਨੀ ਉਮੀਦ ਆ ਤੁਹਾਨੂੰ? ਹਾਂ,
ਅਯਾਲੀ ਸਰ,
ਪਰ ਦੇਣਾ ਤਾਂ ਬਣਦਾ ਹੀ ਦੋ ਸਾਲ ਪਹਿਲਾਂ ਹੁੰਦਾ, ਦੋ ਸਾਲ ਪਹਿਲਾਂ ਨਹੀਂ।
ਅੱਜ ਹੈ ਉਮੀਦ ਵੀ ਐਲਾਨ ਹੋ ਸਕਦਾ?
ਦੇਖੋ, ਜੋ ਅਸੀਂ ਸੁਣ ਰਹੇ ਹਾਂ ਉਹ ਤਾਂ ਲੱਗਦਾ ਵੀ ਇਹ ਐਲਾਨ ਕਰਨਗੇ, ਲੇਕਿਨ ਇਹ ਦੋ ਸਾਲ ਲੇਟ ਨੇ ਪਹਿਲਾਂ ਹੀ, ਪਿਛਲੇ ਦੋ ਸਾਲ ਦਾ ਵੀ ਬਣਦਾ ਉਹਨਾਂ ਦਾ ਦੇਣਾ ਬਣਦਾ। ਦੇਖੋ, ਮੈਂ ਤਾਂ ਇਹ ਗੱਲ ਕਰਨਾ ਵੀ ਕੋਈ ਵੀ ਕਾਰਵਾਈ ਕਿਸੇ ਪੱਖਪਾਤ ਕਰਕੇ ਨਹੀਂ ਹੋਣਾ ਚਾਹੀਦੀ ਵੀ ਉਹ ਕੋਈ ਵਿਰੋਧੀ ਪਾਰਟੀ ਦਾ। ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਵੀ, ਚਾਹੇ ਲੀਡਰ ਆ, ਚਾਹੇ ਸਰਕਾਰ ਦੇ ਵਿੱਚ ਆ, ਚਾਹੇ ਆਪੋਜੀਸ਼ਨ 'ਚ ਆ, ਜੇ ਕਿਤੇ ਉਹਨੇ ਗੈਰ ਕਾਨੂੰਨੀ ਕੋਈ ਕੰਮ ਕੀਤਾ ਹੈਗਾ ਤਾਂ ਉਹਦੇ ਤੇ ਕਾਰਵਾਈ ਕਰੋ ਤੁਸੀਂ। ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵਿਰੋਧੀ ਆ ਚਾਹੇ ਆਪਣਾ ਵਾ। ਦੇਖੋ, ਮੈਂ ਤਾਂ ਬੜੀ ਪੋਜ਼ਿਟਿਵ ਥਿੰਕਿੰਗ ਵਾਲਾ ਬੰਦਾ ਨਾ, ਮੈਂ ਜਾਤੀ ਤੌਰ ਤੇ ਨਾ ਕਿਸੇ ਨੂੰ ਮਾੜਾ ਕਿਹਾ ਨਾ ਕਹਿਣਾ, ਤੇ ਨਾ ਆਪਾਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ। ਅਸੀਂ ਪੋਜ਼ਿਟਿਵ ਥਿੰਕਿੰਗ ਵਾਲੇ ਆ ਵੀ ਅਸੀਂ ਸੂਬੇ ਦੇ ਭਲੇ ਲਈ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਚੰਗੀਆਂ ਗੱਲਾਂ ਕਰੀਏ, ਹਰੇਕ ਦੀ ਇੱਜ਼ਤ ਕਰੀਏ ਤੇ ਆਪਣੀ ਇੱਜ਼ਤ ਕਰਵਾਈਏ, ਮੁੱਦਿਆਂ ਦੀ ਗੱਲ ਕਰੀਏ।
ਅਲੀ ਸਾਹਿਬ, ਕੱਲ ਜੋ ਹੋਇਆ, ਕੱਲ ਹੋਇਆ ਜੋ ਜੋ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਉਹ ਤਾਂ ਮਾੜਾ ਹੀ ਆ ਨਾ, ਮਾੜਾ ਹੀ ਆ ਜੀ, ਬੜੀ ਮਾੜੀ ਗੱਲ ਆ, ਬਿਲਕੁਲ ਨਹੀਂ ਇਦਾਂ ਦਾ ਕੁਝ।
ਨਹੀਂ ਹੋਣਾ ਚਾਹੀਦਾ ਸੀ ਇੱਦਾਂ।
ਵਿਧਾਨ ਸਭਾ 'ਚ ਦੇਖੋ, ਸਾਡਾ ਯੂਥ ਸਾਨੂੰ ਫੋਲੋ ਕਰਦਾ ਨਾ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇਦਾਂ ਦਾ ਕੁਝ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ, ਪੰਜਾਬ ਦੇ ਭਲੇ ਦੇ ਲਈ ਕਰਨੀ ਚਾਹੀਦੀ ਆ। ਖਾਸ ਤੌਰ ਤੇ ਆਮ ਆਦਮੀ ਆ ਜਿਹੜੀ ਇੱਕ ਬਦਲਾਅ ਦੀ ਸਰਕਾਰ ਲਿਆਂਦੀ ਹੈ ਨਾ, ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਤੇ ਲੋਕਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਗਿਆ ਸੀ ਨਾ, ਤੇ ਇਹਨਾਂ ਤੋਂ ਵੱਡੀਆਂ ਉਮੀਦਾਂ ਨੇ। ਦੇਖੋ, ਇਹਨਾਂ ਨੇ ਵਾਅਦਾ ਕੀਤਾ ਸੀ MSP ਦੇਣ ਦਾ, ਇਹਨਾਂ ਨੂੰ ਦੇਣੀ ਚਾਹੀਦੀ ਆ। ਬਜਟ ਦੇ ਵਿੱਚ ਇਹਨਾਂ ਨੂੰ MSP ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ ਦੋ ਸਾਲ ਲੰਘ ਗਏ, ਜਿਹੜਾ ਉਹ ਹਜ਼ਾਰ ਰੁਪਇਆ ਦਿੱਤਾ ਨਹੀਂ ਗਿਆ। ਤੇ ਮੈਂ ਤਾਂ ਕਹਿੰਦਾ ਵੀ ਜਦੋਂ ਤੋਂ ਸਰਕਾਰ ਬਣੀ ਉਦੋਂ ਤੋਂ ਹੀ ਦੇਣਾ ਬਣਦਾ ਵਾ। ਅੱਜ
ਇਆਲੀ ਸਾਹਿਬ, ਕਾਂਗਰਸ ਸਰਕਾਰ ਨੇ ਹਿਮਾਚਲ ਚ ਕਰਤਾ ਪੰਦਰਾਂ ਸੌ ਰੁਪਏ ਐਲਾਨ, ਕਹਿੰਦੇ ਇੱਕ ਅਪ੍ਰੈਲ ਤੋਂ ਦੇ ਦਾਂਗੇ, ਤੇ ਇੱਥੇ ਫਿਰ ਪੰਜਾਬ
ਅਯਾਲੀ ਸਰ,
ਨਹੀਂ, ਦੇਖਦੇ ਅੱਜ ਹੁਣ ਬਜਟ 'ਚ ਪਤਾ ਲੱਗੂ,
ਸਰਕਾਰ ਤੋਂ ਕਿੰਨੀ ਉਮੀਦ ਆ ਤੁਹਾਨੂੰ? ਹਾਂ,
ਅਯਾਲੀ ਸਰ।
ਪਰ ਦੇਣਾ ਤਾਂ ਬਣਦਾ ਹੀ ਦੋ ਸਾਲ ਪਹਿਲਾਂ ਹੁੰਦਾ, ਦੋ ਸਾਲ ਪਹਿਲਾਂ ਨਹੀਂ।
ਅੱਜ ਹੈ ਉਮੀਦ ਵੀ ਐਲਾਨ ਹੋ ਸਕਦਾ?
ਦੇਖੋ, ਜੋ ਅਸੀਂ ਸੁਣ ਰਹੇ ਹਾਂ ਉਹ ਤਾਂ ਲੱਗਦਾ ਵੀ ਇਹ ਐਲਾਨ ਕਰਨਗੇ, ਲੇਕਿਨ ਇਹ ਦੋ ਸਾਲ ਲੇਟ ਨੇ ਪਹਿਲਾਂ ਹੀ, ਪਿਛਲੇ ਦੋ ਸਾਲ ਦਾ ਵੀ ਬਣਦਾ ਉਹਨਾਂ ਦਾ ਦੇਣਾ ਬਣਦਾ। ਦੇਖੋ, ਮੈਂ ਤਾਂ ਇਹ ਗੱਲ ਕਰਨਾ ਵੀ ਕੋਈ ਵੀ ਕਾਰਵਾਈ ਕਿਸੇ ਪੱਖਪਾਤ ਕਰਕੇ ਨਹੀਂ ਹੋਣਾ ਚਾਹੀਦੀ ਵੀ ਉਹ ਕੋਈ ਵਿਰੋਧੀ ਪਾਰਟੀ ਦਾ। ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਵੀ, ਚਾਹੇ ਲੀਡਰ ਆ, ਚਾਹੇ ਸਰਕਾਰ ਦੇ ਵਿੱਚ ਆ, ਚਾਹੇ ਆਪੋਜੀਸ਼ਨ 'ਚ ਆ, ਜੇ ਕਿਤੇ ਉਹਨੇ ਗੈਰ ਕਾਨੂੰਨੀ ਕੋਈ ਕੰਮ ਕੀਤਾ ਹੈਗਾ ਤਾਂ ਉਹਦੇ ਤੇ ਕਾਰਵਾਈ ਕਰੋ ਤੁਸੀਂ। ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵਿਰੋਧੀ ਆ ਚਾਹੇ ਆਪਣਾ ਵਾ। ਦੇਖੋ, ਮੈਂ ਤਾਂ ਬੜੀ ਪੋਜ਼ਿਟਿਵ ਥਿੰਕਿੰਗ ਵਾਲਾ ਬੰਦਾ ਨਾ, ਮੈਂ ਜਾਤੀ ਤੌਰ ਤੇ ਨਾ ਕਿਸੇ ਨੂੰ ਮਾੜਾ ਕਿਹਾ ਨਾ ਕਹਿਣਾ, ਤੇ ਨਾ ਆਪਾਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ। ਅਸੀਂ ਪੋਜ਼ਿਟਿਵ ਥਿੰਕਿੰਗ ਵਾਲੇ ਆ ਵੀ ਅਸੀਂ ਸੂਬੇ ਦੇ ਭਲੇ ਲਈ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਚੰਗੀਆਂ ਗੱਲਾਂ ਕਰੀਏ, ਹਰੇਕ ਦੀ ਇੱਜ਼ਤ ਕਰੀਏ ਤੇ ਆਪਣੀ ਇੱਜ਼ਤ ਕਰਵਾਈਏ, ਮੁੱਦਿਆਂ ਦੀ ਗੱਲ ਕਰੀਏ।
ਅਲੀ ਸਾਹਿਬ, ਕੱਲ ਜੋ ਹੋਇਆ, ਕੱਲ ਹੋਇਆ ਜੋ ਜੋ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਉਹ ਤਾਂ ਮਾੜਾ ਹੀ ਆ ਨਾ, ਮਾੜਾ ਹੀ ਆ ਜੀ, ਬੜੀ ਮਾੜੀ ਗੱਲ ਆ, ਬਿਲਕੁਲ ਨਹੀਂ ਇਦਾਂ ਦਾ ਕੁਝ।
ਨਹੀਂ ਹੋਣਾ ਚਾਹੀਦਾ ਸੀ ਇੱਦਾਂ।
ਵਿਧਾਨ ਸਭਾ 'ਚ ਦੇਖੋ, ਸਾਡਾ ਯੂਥ ਸਾਨੂੰ ਫੋਲੋ ਕਰਦਾ ਨਾ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇਦਾਂ ਦਾ ਕੁਝ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ, ਪੰਜਾਬ ਦੇ ਭਲੇ ਦੇ ਲਈ ਕਰਨੀ ਚਾਹੀਦੀ ਆ। ਖਾਸ ਤੌਰ ਤੇ ਆਮ ਆਦਮੀ ਆ ਜਿਹੜੀ ਇੱਕ ਬਦਲਾਅ ਦੀ ਸਰਕਾਰ ਲਿਆਂਦੀ ਹੈ ਨਾ, ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਤੇ ਲੋਕਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਗਿਆ ਸੀ ਨਾ, ਤੇ ਇਹਨਾਂ ਤੋਂ ਵੱਡੀਆਂ ਉਮੀਦਾਂ ਨੇ।